ਸੁਮਨ ਦੇਵੀ ਜੀ।
ਮੈਮ, ਕੀ ਰਾਤ ਇੱਥੇ ਹਾਦਸਾ ਹੋਇਆ ਹੈਗਾ, ਦੱਸ ਦਿਓ।
ਰਾਤ ਜੀ ਅਸੀਂ ਲੋਹੜੀ ਬਾਲ ਕੇ ਬੈਠੇ ਥੇ, ਆਪਣੀ ਮੱਥਾ ਟੇਕ ਕੇ ਖਾਣਾ ਖਾ ਕੇ ਚਾਹ ਪੀ ਰਹੇ ਸੀ ਚਾਹ ਪੀ ਰਹੇ ਸੀ ਕੁਛ ਨਹੀਂ ਪਤਾ ਲੱਗਿਆ ਗੱਡੀ ਕਿੰਨ ਕਿੱਥੋਂ ਆਈ।
ਹੂੰ
ਪਹਿਲਾਂ ਅੱਠ ਵਜੇ ਉਹ ਮੁੰਡੇ ਇੱਥੇ ਗੱਡੀ ਲੈ ਕੇ ਖੜ੍ਹੇ ਸੀ, ਕੁਛ ਪਤਾ ਨਹੀਂ ਚਾਰੇ ਮੁੰਡੇ ਨਸ਼ਾ ਨੁਸ਼ਾ ਭਰ ਰਹੇ ਸੀ, ਸਾਨੂੰ ਦੇਖ ਕੇ ਫਿਰ ਗੱਡੀ ਲੈ ਗਏ।
ਹੂੰ
ਉਸ ਤੋਂ ਬਾਅਦ ਦਸ ਸਾਢੇ ਦਸ ਸਾਢੇ ਦਸ ਵਜੇ ਪਤਾ ਨਹੀਂ ਕਿੱਥੋਂ ਗੱਡੀ ਆਈ, ਅਸੀਂ ਇੱਥੇ ਹੀ ਦੇਖੀ ਗੱਡੀ ਆਉਂਦੀ, ਸਾਨੂੰ ਕੁਛ ਨਹੀਂ ਪਤਾ ਲੱਗਿਆ ਕਿਆ ਹੋਇਆ ਕਿਆ ਨਹੀਂ। ਇੱਕ ਮੁੰਡਾ ਸਾਡਾ ਤਾਂ ਉਹ ਚੀਕਾਂ ਮਾਰਿਆ, ਕਹਿੰਦਾ ਨੱਠ ਲਓ ਨੱਠ ਲਓ, ਗੱਡੀ ਉੱਪਰ ਚੜ੍ਹ ਗਈ। ਕੁਛ ਨਹੀਂ ਜੀ ਪਤਾ ਸਾਨੂੰ ਵੀ।
ਇਹ ਜਿਹੜੇ ਮੁੰਡੇ ਸੀ ਜੀ endeavour ਗੱਡੀ ਵਾਲੇ, ਇਹ ਇੱਥੇ ਹੀ ਰਹਿੰਦੇ ਨੇ ਜੀ?
ਇੱਥੇ ਹੀ ਹੈ ਜੀ, ਟਾਈਪ ਥ੍ਰੀ ਦਾ ਦੱਸਦੇ, ਸਾਨੂੰ ਇਹ ਨਹੀਂ ਪਤਾ ਕਿੱਥੇ ਦਾ ਹੈਗਾ। ਟਾਈਪ ਥ੍ਰੀ ਦਾ ਦੱਸਦੇ ਕਿ ਟਾਈਪ ਥ੍ਰੀ ਦਾ ਹੈਗਾ।
ਪਹਿਲਾਂ ਵੀ ਐਵੇਂ ਹੀ ਗੱਡੀ ਚਲਾਉਂਦੇ ਨੇ ਪਹਿਲਾਂ ਵੀ ਕੋਈ ਤਕਰਾਰਬਾਜੀ?
ਹਾਂਜੀ, ਇੱਦਾਂ ਹੀ ਗੱਡੀ ਚਲਾਉਂਦੇ ਨੇ ਇਹ, ਇਸ ਤਰ੍ਹਾਂ ਹੀ ਗੱਡੀ ਚਲਾਉਂਦੇ, ਸਾਰੇ ਦੱਸਦੇ ਇਸ ਤਰ੍ਹਾਂ ਹੀ ਗੱਡੀ ਚਲਾਉਂਦੇ, ਬੜੀ ਗੰਦੀ ਗੱਡੀ ਚਲਾਉਂਦੇ ਨੇ।
ਮੈਮ, ਕਿੰਨੇ ਕੁ ਬੰਦੇ ਇੰਜਰਡ ਨੇ ਜੀ ਹੁਣ ਇਸ 'ਚ?
ਦਸ ਬੰਦੇ ਹੈ ਜੀ, ਦਸ ਬੰਦੇ ਨੇ, ਤਿੰਨ ਤਾਂ ਹੋਸਪਿਟਲ ਐਡਮਿਟ ਨੇ।
ਅੱਛਾ ਜੀ। ਹੂੰ
ਬੇਟਾ ਮੇਰਾ ਉਹਦੇ ਪੱਟੀਆਂ ਵੱਜੀਆਂ ਨੇ ਅਤੇ ਸਕੈਨਿੰਗ ਹੋਈ ਹੈਗੀ। ਦੋ ਤਿੰਨ ਉੱਧਰ ਘਰ ਹੈਗਾ ਉਹਨਾਂ ਮੀਆਂ ਬੀਬੀ, ਉਹਨਾਂ ਦੀਆਂ ਵੀ ਲੱਤਾਂ ਲੁੱਤਾਂ ਨੂੰ ਹੋਈਆਂ ਗਈਆਂ। ਇੱਕ ਹੋਰ ਹੈ ਉੱਪਰ, ਉਹਦੀ ਵੀ ਇਹ ਪਿੱਠ ਹੈਗੀ।
ਗੱਡੀ 'ਚ ਕਿੰਨੇ ਜਣੇ ਲੱਗਦੇ ਨੇ ਜੀ?
ਅਤੇ ਗੱਡੀ 'ਚ ਜੀ ਮੈਨੂੰ ਲੱਗਦਾ ਚਾਰ ਤੋਂ ਥੇ, ਦੋ ਤਾਂ ਮੈਂ ਭੱਜਦੇ ਦੇਖੇ ਇਸ ਪਾਸੇ ਨੂੰ, ਇੱਕ ਦਾ ਨਹੀਂ ਪਤਾ, ਕਹਿੰਦੇ ਇੱਕ ਇਸ ਪਾਸੇ ਨੂੰ ਨੱਠਿਆ, ਕੋਈ ਸਰਦਾਰ ਮੁੰਡਾ ਸੀ, ਇਹ ਨਹੀਂ ਪਤਾ।
ਹੂੰ ਕੋਈ ਫੜਿਆ ਵੀ ਗਿਆ ਜੀ ਰਾਤ ਨੂੰ ਮੌਕੇ 'ਤੇ?
ਹਾਂਜੀ, ਇੱਕ ਫੜਿਆ ਗਿਆ, ਮੌਕੇ 'ਤੇ ਫੜਿਆ ਗਿਆ, ਜਿਹੜਾ ਜਿਹੜਾ ਚਲਾ ਰਿਹਾ ਸੀ ਉਹ ਫੜਿਆ ਗਿਆ।
ਗੱਡੀ ਚਲਾ ਰਿਹਾ ਸੀ ਜੀ? ਪੁਲਿਸ ਦੇ ਹਵਾਲੇ ਹਵਾਲੇ ਕਰ।
ਹਾਂਜੀ, ਪੁਲਿਸ ਦੇ ਹਵਾਲੇ ਕੀਤਾ ਜੀ।
ਅਤੇ ਮੈਮ, ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਉਹਦਾ ਨਾਮ ਕੀ ਸੀਗਾ?
ਉਹਦਾ ਨਾਮ ਜੀ ਅਤੁਲ ਕੁਮਾਰ ਹੈਗਾ।
ਇੱਥੇ ਹੀ ਰਹਿੰਦੇ ਨੇ ਜੀ?
ਹਾਂਜੀ, ਇਹ ਦੋ ਘਰ ਛੱਡ ਕੇ ਸਾਡੇ।
ਕੀ ਕੰਮ ਕਰਦੇ ਨੇ ਜੀ?
ਰੇਲਵੇ 'ਚ ਹੈ ਜੀ, ਉਹ ਵੀ ਰੇਲਵੇ 'ਤੇ ਹੈ। ਦੋ ਬੇਟੀਆਂ।
ਰਾਤ ਕਿੰਨੇ ਵਜੇ ਦੀ ਘਟਨਾ?
ਹਾਂਜੀ, ਸਾਢੇ ਕੁ ਦਸ ਵਜੇ ਦੇ ਟਾਈਮ ਹੋਏਗਾ ਜੀ।
ਅਤੇ ਮੈਮ, ਪਰਿਵਾਰ 'ਚ ਕੌਣ ਕੌਣ ਆ ਅਤੁਲ ਦੇ?
ਪਰਿਵਾਰ 'ਚ ਜੀ ਉਹਦੀ ਘਰ ਵਾਲੀ ਹੈ, ਦੋ ਬੇਟੀਆਂ ਗੀਆਂ, ਇੱਕ ਤਿੰਨ ਸਾਲ ਦੀ, ਇੱਕ ਦਸ ਗਿਆਰਾਂ ਸਾਲ ਦੀ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸੁਮਨ ਦੇਵੀ ਹੈ ਜੀ। ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਏਐਸਆਈ ਭੁਪਿੰਦਰ ਸਿੰਘ।
ਭੁਪਿੰਦਰ ਜੀ, ਰਾਤ ਜਿਹੜਾ ਐਕਸੀਡੈਂਟ ਹੋਇਆ ਹੈਗਾ, ਕਿਹੜੀ ਜਗ੍ਹਾ ਦੇ ਉੱਪਰ ਹੋਇਆ ਜੀ?
ਇਹ ਡੀਐਮਡਬਲਯੂ ਕੁਆਟਰ ਦੇ ਵਿੱਚ, ਟਾਈਪ ਟੂ ਦੇ ਕੁਆਟਰ ਦੇ ਵਿੱਚ ਪੱਚੀ ਸੌ ਉਣਾਹਠ ਹੈ, ਪੱਚੀ ਸੌ ਇਕਾਨਵੇਂ ਤੇ ਪੱਚੀ ਸੌ ਬਿਆਸੀ।
ਹਾਂਜੀ ਜੀ।
ਇਹ ਉੱਥੇ ਸਾਰੇ ਮਿਲ ਜੁਲ ਕੇ ਲੋਹੜੀ ਮਨਾ ਰਹੇ ਸੀਗੇ, ਜਿਹਦੇ ਵਿੱਚ ਜਿਹੜਾ ਮ- ਮ- ਦੋ- ਮ- ਮਰਨ ਵਾਲਾ ਮੁੰਡਾ ਹੈਗਾ ਆਪਣਾ, ਅਹ, ਉਹਦਾ ਨਾਂ ਹੈਗਾ ਅਤੁਲ ਅਤੁਲ ਕੁਮਾਰ, ਠੀਕ ਹੈ।
ਹੂੰ ਜੀ।
ਇਹ ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਤੇ ਪਲੱਸ ਕੁਝ ਹੋਰ ਮੁਹੱਲਾ ਕੁਆਟਰਾਂ ਦੇ ਲਾਗੇ ਦਾਗੇ ਸਾਰੇ ਇਕੱਠੇ ਬੈਠ ਕੇ ਰੋਡ ਤੇ ਸਾਈਡ ਤੇ ਲੋਹੜੀ ਮਨਾ ਰਹੇ ਸੀਗੇ।
ਹੂੰ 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 ਸਰ, ਜਿਹੜੀ ਗੱਡੀ ਨੇ ਹਿੱਟ ਕਰਿਆ ਜੀ, ਉਹ ਗੱਡੀ ਕਿਹੜੀ ਸੀਗੀ ਅਤੇ ਕੌਣ ਸੀਗਾ ਜੀ ਚਲਾ ਰਿਹਾ ਸੀਗਾ?
ਉਹ ਗੱਡੀ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਗੱਡੀ ਹੈਗੀ ਹੈ endeavour.
ਅੱਛਾ ਜੀ।
ਹੂੰ ਤੇ ਇਹਦੇ 'ਚ ਇਹ ਕੋਈ ਮਾੜੀ ਮੋਟੀ ਦੀ ਰੰਜਿਸ਼ਬਾਜੀ ਪਹਿਲਾਂ ਇੱਕ ਦੋ ਵਾਰੀ ਹੋਈ ਹੈ ਗੱਡੀ ਨੂੰ ਲੈ ਕੇ।
ਹੂੰ
ਗੱਡੀ ਤੇਜ਼ ਪਰ ਚਲਾਉਂਦਾ ਸੀਗਾ, ਗੱਡੀ ਤੇਜ਼ ਲੈ ਕੇ ਚਲਾਉਂਦਾ ਸੀਗਾ ਤੇ ਰਾਤ ਕਿਤੇ ਗੁੱਸੇ 'ਚ ਆ ਕੇ ਇਹਨੇ ਗੱਡੀ ਚੜਾ ਦਿੱਤੀ।
ਹੂੰ ਸਰ,
ਸਰ, ਕਿੰਨੇ ਬੰਦੇ ਇੰਜਰਡ ਹੋਏ ਨੇ?
ਇਹਦੇ ਵਿੱਚ ਦੋ ਤਾਂ, ਇੱਕ ਤਾਂ ਬਜ਼ੁਰਗ ਹੈਗਾ ਸਤਵੰਜਾ ਕੁ ਸਾਲ ਦਾ, ਉਹਦਾ ਨਾਮ ਹੈਗਾ ਆਪਣਾ ਵਜਿੰਦਰਪਾਲ ਸਿੰਘ, ਇੱਕ ਦੋ ਬੱਚੇ ਨੇ, ਰਿ- ਰਿਸ਼ਵਜੀਤ ਸਿੰਘ ਉਮਰ ਦਸ ਕੁ ਸਾਲ ਦੀ, ਇੱਕ ਸ਼ਾਨਵੀ ਦਾ ਉਮਰ ਇਹਦੀ ਵੀ ਸੱਤ ਅੱਠ ਸਾਲ ਦੀ।
ਹੂੰ ਹੂੰ ਹੂੰ। ਸਰ, ਕਿੱਥੇ ਭਰਤੀ ਨੇ ਜੀ?
ਇਹ ਅਮਰ ਹਸਪਤਾਲ 'ਚ।
ਠੀਕ ਹੈ ਜੀ। ਤੇ
ਗੱਡੀ ਵਾਲਾ ਆਪਣੇ ਕੋਲ ਇੱਕੋ ਹੀ ਆਇਆ ਗਿਆ, ਵਿੱਚ ਕਹਿੰਦੇ ਨੇ ਵੀ ਵਿੱਚ ਹੋਰ ਵੀ ਬੈਠੇ ਸੀ, ਉਹ ਭੱਜ ਭੁੱਜ ਗਏ।
ਸਰ, ਕੀ ਲੱਗਦਾ ਹੈਗਾ, ਕੋਈ ਡਰਿੰਕ ਵਗੈਰਾ ਸੀ ਜਾਂ ਕਿਸੇ ਕਾਰਨ ਵਸ਼ ਕੋਈ ਜਿਵੇਂ ਖੈਰ ਕਿ ਜਿਵੇਂ ਬਹਿਸਬਾਜ਼ੀ ਤੁਸੀਂ ਕਹਿ ਰਹੇ ਹੋਗੇ ਕਿ ਬਹਿਸਬਾਜ਼ੀ ਦੀ ਪਹਿਲਾਂ ਵੀ ਹੋਈ ਸੀਗੀ, ਉਹਦੇ ਕਾਰਨ ਲੱਗਿਆ ਹੈਗਾ?
ਡਰਿੰਕ ਰਾਤ ਮੈਡੀਕਲ ਕਰਾਤਾ ਹੈਗਾ। ਡਰਿੰਕ ਵੀ ਮਾੜੀ ਮੋਟੀ ਕੀਤੀ ਲੱਗਦੀ ਹੈ, ਰਾਤ ਮੈਡੀਕਲ ਕਰਾਤਾ ਸੀਗਾ, ਡਾਕਟਰ ਨੇ ਲਿਖਿਆ ਮੈਡੀਕਲ ਦੇ ਉੱਪਰ ਕੋਈ ਦਾਰੂ ਤੇ ਨਹੀਂ।
ਹੂੰ।
ਤੇ ਪਲੱਸ ਇਹਦੇ 'ਚ ਅ, ਇਹਨਾਂ ਦੀ ਰਾ- ਕੋਈ ਪਹਿਲਾਂ ਲੱਗ ਡਾਟ ਜੀ ਹੈਗੀ ਸੀ, ਰੰ- ਕੋਈ ਕਿਸੇ ਗੱਲ ਤੋਂ ਗੱਡੀ ਤੋਂ ਲੈ ਕੇ ਬਹਿਸਬਾਜ਼ੀ ਹੋਈ ਸੀ ਇਹਨਾਂ ਦੀ।
ਕੀ ਲੱਗਦਾ ਉਸੇ ਕਾਰਨ ਜੀ ਗੁੱਸੇ 'ਚ ਆ ਕੇ ਚੜਾਈ ਹੈ ਜੀ?
ਸ਼ਾਇਦ ਇਦਾਂ ਹੀ ਗੁੱਸੇ 'ਚ ਆ ਕੇ ਚੜਾਈ ਹੈ।
ਸਰ, ਕੀ ਪਰਚਾ ਦਰਜ ਹੋ ਗਿਆ ਜੀ?
ਇਹਦੇ ਬਿਆਨ ਮੁਤਾਬਕ ਜਿਹੜੀ ਇਹਦੀ ਅਮ, ਹਾਂ, ਪਰਚਾ ਦਰਜ ਹੋ ਗਿਆ ਹੈਗਾ।
ਜੀ।
ਜਿਹੜੀ ਇਹਦੇ ਮ- ਪਤਨੀ ਆਪਣੀ ਅ, ਅਤੁਲ ਕੁਮਾਰ ਜੀ ਦੀ, ਉਹਨੇ ਉਹਦੇ ਬਿਆਨ ਤੇ ਪਰਚਾ ਹੋ ਗਿਆ ਦੋ ਸੌ ਇਕਿਆਸੀ, ਇੱਕ ਸੌ ਪੱਚੀ, ਇੱਕ ਸੌ ਪੰਜ ਬੀ ਐਨ ਐਸ ਅਤੇ ਇੱਕ ਸੌ ਪਚਾਸੀ ਮੋਟਰ ਵਹੀਕਲ ਐਕਟ।
ਹੂੰ। ਹੂੰ। ਠੀਕ।